ਦੋਸਤੋ, ਮੇਰਾ ਸਾਈਕਲ ਖਲੋਤਾ ਹੈ ਤੇ ਇਹ ਆਪਾਂ ਸਾਈਕਲ ਕੀਤਾ ਮੋਡੀਫਾਈਡ ਤੇ ਇਹਦੇ ਵਿੱਚ ਆਪਾਂ ਲਾਈਟਸ ਲਾਈਆਂ। ਤੁਹਾਨੂੰ ਮੈਂ ਚਲਾ ਕੇ ਦਿਖਾ ਦਿੰਦਾ। ਆਹ ਦੇਖੋ ਜੀ, ਇਹ 'ਚੋਂ ਲਾਈਟਸ ਲੱਗੀਆਂ। ਪਹਿਲਾਂ ਆਪਾਂ ਫਰੰਟ ਤੋਂ ਸਟਾਰਟ ਕਰਦੇ ਹਾਂ। ਫਰੰਟ ਵਿੱਚ ਇੱਕ ਆਹ ਲਾਈਟ ਹੈ। ਇਹ ਲਾਈਟ ਦਾ ਇਹ ਫਾਇਦਾ ਕਿ ਇੱਕ ਇਹ ਸ਼ੌਂਕ ਵਾਸਤੇ ਹੈ ਤੇ ਇੱਕ ਅੱਗੇ ਕੋਈ ਮੀਨਿੰਗ ਧੁੰਦ ਦੇ ਦਿਨ ਚੱਲ ਰਹੇ ਤੇ ਉਹਨਾਂ ਵਿੱਚ ਬਚਣ ਵਾਸਤੇ, ਮੀਨਿੰਗ ਅਗਲੇ ਕਿਸੇ ਬੰਦੇ ਨੂੰ ਪਤਾ ਲੱਗ ਜੇ ਕਿ ਅੱਗੇ ਕੋਈ ਸਾਈਕਲ ਤੇ ਵੀ ਆ ਰਿਹਾ, ਤੇ ਉਹਨਾਂ ਦੀ ਮਦਦ ਵਾਸਤੇ ਕੁਝ ਥ੍ਰੀ ਲਾਈਟਸ ਨੀਚੇ ਲੱਗੀਆਂ ਕੁਝ ਡਿਜ਼ਾਈਨ ਵਾਸਤੇ। ਤੇ ਇਹਦੇ ਵਿੱਚ ਬੈਟਰੀ ਬੈਕਅਪ ਹੈ। ਇਹਦੇ ਵਿੱਚ ਆਪਾਂ ਬਾਈਕ ਵਾਲੀ ਬੈਟਰੀ ਰੱਖੀ ਹੈ ਤੇ ਇਹਦੇ ਉੱਤੇ ਟੋਟਲ ਕੋਸਟ ਆ ਗਈ ਮੈਨੂੰ ਇੱਕ ਹਜ਼ਾਰ ਰੁਪੀਸ। ਤੇ ਬਾਕੀ ਜੇ ਵੇਖਿਆ ਜਾਵੇ ਸਾਈਕਲ ਵਿੱਚ ਤੇ ਇੱਕ ਹੋਰ ਇਹਦੇ ਮੈਂ ਫਾਇਦੇ ਵਾਸਤੇ ਇੱਕ ਇਹ ਵੀ ਸਕੀਮ ਕੀਤੀ ਸੀ ਕਿ ਜਿਵੇਂ ਆਹ ਲਾਈਟਾਂ, ਇਹਦੇ ਉੱਤੇ ਸਾਰਾ ਕਨੈਕਸ਼ਨ ਹੈ, ਪਰ ਜੇ ਮੀਨਿੰਗ ਮੇਰੀ ਬੈਟਰੀ ਡਾਊਨ ਹੋ ਜੇ ਸਾਈਕਲ ਦੀ ਚੱਲਦੇ ਚੱਲਦੇ, ਫਿਰ ਆਪਾਂ ਇੱਥੋਂ ਆਹ ਸਵਿੱਚ ਤੋਂ ਨੀਚੇ ਵਾਲੀਆਂ ਲਾਈਟਾਂ ਬੰਦ ਕਰ ਦਾਂਗੇ, ਜਿਹਨਾਂ ਫਰੰਟ ਤੇ ਬੈਕ ਲਾਈਟ ਜਿਹੜੀਆਂ ਮੀਨਿੰਗ ਆਪਾਂ ਨੂੰ ਮੇਨ ਲਾਈਟਾਂ ਉਹ ਚੱਲਦੀਆਂ ਰਹਿਣਗੀਆਂ। ਇਸੇ ਕਰਕੇ ਆਪਾਂ ਇਹ ਕੰਮ ਇਹਦੇ ਵਿੱਚ ਸਾਈਕਲ ਵਿੱਚ ਜ਼ਰੂਰ ਕੀਤਾ ਹੈ। ਤੇ ਜੇ ਆਪਾਂ ਇਹਦੇ ਟੋਟਲ ਕੋਸਟ ਕਰੀਏ ਲਾਈਟਾਂ ਦੀ ਵਿੱਚ ਸਾਈਕਲ ਦੇ, ਤੇ ਆਪਾਂ ਨੂੰ ਪੱਚੀ ਸੌ ਆ ਗਈ ਹੈ। ਤੇ ਹੋਰ ਵਿੱਚ ਮੀਨਿੰਗ ਅਲੋਏ ਵੀਲਸ, ਜਾਲੀ।
ਤੁਸੀਂ ਅਕਸਰ ਹੀ ਸੁਣਿਆ ਹੋਵੇਗਾ ਕਿ ਗੱਡੀਆਂ ਅਤੇ ਬੁਲਟ ਮੋਟਰਸਾਈਕਲ ਜਿਹੜੇ ਆ ਲੋਕ ਮੋਡੀਫਾਈ ਵੀ ਕਰਦੇ ਆ ਅਤੇ ਹਜ਼ਾਰਾਂ ਰੁਪਈਆ ਉਹਨਾਂ ਦੇ ਉੱਤੇ ਖਰਚ ਕਰ ਦਿੰਦੇ, ਪਰ ਤੁਹਾਨੂੰ ਅੱਜ ਇੱਕ ਐਸੇ ਬੱਚੇ ਨਾਲ ਮਿਲਾਉਣ ਜਾ ਰਹੇ ਹਾਂ ਜਿਸ ਦੀ ਉਮਰ ਮਹਿਜ ਦਸ ਸਾਲ ਅਤੇ ਉਸਨੇ ਆਪਣੇ ਸਾਈਕਲ ਨੂੰ ਜਿਹੜਾ ਉਹ ਮੋਡੀਫਾਈ ਕੀਤਾ ਲਾਈਟਿੰਗ ਕਰਕੇ ਅਤੇ ਆਪ ਜਿਹੜੀ ਉਹ ਬੈਟਰੀ ਦੇ ਪੂਰੇ ਕਨੈਕਸ਼ਨ ਦੇ ਕੇ ਉਸ ਨੂੰ ਜਗਦਾ ਮਗਦਾ ਕੀਤਾ। ਅਸੀਂ ਉਹਦੇ ਨਾਲ ਗੱਲਬਾਤ ਕਰਦੇ ਹਾਂ ਕਿ ਕਿਸ ਤਰ੍ਹਾਂ ਉਹਦੇ ਦਿਮਾਗ ਦੇ ਵਿੱਚ ਇਹ ਗੱਲ ਆਈ ਤੇ ਹੋਰ ਵੀ ਉਹਦੇ ਜਿਹੜੇ ਕੀ ਕੀ ਸ਼ੌਂਕ ਨੇ।
ਮੇਰਾ ਨੂਰ ਸਿੰਘ ਹੈ।
ਕਿਹੜਾ ਪਿੰਡ ਤੁਹਾਡਾ?
ਸਾਡਾ ਪਿੰਡ ਡੱਲ ਹੈ।
ਉਮਰ ਤੁਹਾਡੀ ਕਿੰਨੀ?
ਮੇਰੀ ਉਮਰ।
ਕਿੰਨੀ ਵਧੀਆ ਤੁਸੀਂ ਲਾਈਟਿੰਗ ਕੀਤੀ ਹੈ।
ਮੈਨੂੰ ਇਹ ਚੀਜ਼ ਦਾ ਸ਼ੌਂਕ ਆ, ਮੈਨੂੰ ਇੱਦਾਂ ਹੀ ਵੇਖਦਾ ਹੈ ਕਿ ਲੋਕ ਇਹ, ਪਹਿਲੇ ਤਾਂ ਮੈਨੂੰ ਇਹ ਸ਼ੌਂਕ ਹੈ ਕਿ ਜਿਵੇਂ ਹੁਣ ਕਈ ਲੋਕ ਗਰੀਬ ਲੋਕ ਹੁੰਦੇ ਹਨ, ਉਹਨਾਂ ਕੋਲ ਸਾਈਕਲ ਹੀ ਹੁੰਦਾ ਹੈ ਤੇ ਜਦੋਂ ਕਈ ਯਾਰ ਰਾਤ ਨੂੰ ਮੁਸ਼ਕਲ ਹੁੰਦੀ ਹੈ ਇੱਧਰ ਤੋਂ ਉੱਧਰ ਜਾਣ ਦੀ, ਤੇ ਉਹਨਾਂ ਭਾ ਦੇ ਸਾਈਕਲ ਵਾਸਤੇ ਕੋਈ ਲਾਈਟ ਨਹੀਂ ਹੁੰਦੀ, ਕੋਈ ਹਾਰਨ ਨਹੀਂ ਹੁੰਦਾ। ਇਸੇ ਕਰਕੇ ਮੈਂ ਸੋਚਿਆ ਕਿਉਂ ਨਾ ਆਪਾਂ ਘਰ ਦੇ ਵਿੱਚ ਹੀ ਸਸਤੇ ਰੁਪਏ ਦੇ ਨਾਲ ਸਾਈਕਲ ਮੋਡੀਫਾਈਡ ਕਰੀਏ ਤੇ ਲਾਈਟਾਂ ਲਗਾਈਏ, ਜਿਹਦੇ ਨਾਲ ਮੀਨਿੰਗ ਦੂਸਰੇ ਲੋਕਾਂ ਨੂੰ, ਧੁੰਦ ਦੇ ਹੁਣ ਸਾਰਿਆਂ ਨੂੰ ਪਤਾ ਦਿਨ ਚੱਲ ਰਹੇ ਆ ਤੇ ਐਕਸੀਡੈਂਟ ਜ਼ਿਆਦਾ ਵਾਪਰ ਰਹੇ, ਤੇ ਉਹਦੇ ਕਰਕੇ ਮੀਨਿੰਗ ਜਿਹੜੀਆਂ ਲਾਈਟਾਂ ਏ ਉਹ ਆਪਣੇ ਕੰਮ ਆਉਣਗੇ। ਅਗਲੇ ਮੀਨਿੰਗ ਬੰਦੇ ਨੂੰ ਪਤਾ ਲੱਗ ਜੂਗਾ ਜੇ ਕੋਈ ਸਾਈਕਲ ਤੇ ਵੀ ਜਾ ਰਿਹਾ ਹੈ। ਤੇ
ਜਿਸ ਤਰ੍ਹਾਂ ਤੁਸੀਂ ਲਾਈਟਿੰਗ ਕੀਤੀ ਆ, ਇਹਦੇ ਵਿੱਚ ਬੈਟਰੀ ਦੀ ਵਰਤੋਂ ਜਿਹੜੀ ਕੀਤੀ ਤੇ ਕਿਸ ਤਰ੍ਹਾਂ ਉਹ ਬੈਟਰੀ ਦੀ ਵਰਤੋਂ ਕੀਤੀ ਆ, ਕਿੰਨੇ ਫਿਰ ਉਹ ਤੁਹਾਡਾ ਸਹਿਯੋਗ ਕੀਤਾ ਜਾਂ ਖੁਦ ਹੀ ਤੁਸੀਂ ਕੀਤੀ ਆ?
ਜੀ, ਇਹ ਮੈਂ ਬੈਟਰੀ ਦੀ ਵਰਤੋਂ ਇੱਦਾਂ ਕੀਤੀ ਹੈ ਕਿ ਜਿਹੜੀ ਇਹ ਮੈਂ ਬੈਟਰੀ ਹੈ, ਇਹ ਮੇਰੇ ਘਰ ਦੇ ਵਿੱਚ ਬਹੁਤ ਮੈਨੂੰ ਦੋ ਬੈਟਰੀਆਂ ਮਿਲੀਆਂ ਸੀ, ਉਹਨਾਂ ਵਿੱਚੋਂ ਇਹ ਬਹੁਤ ਜ਼ਿਆਦਾ ਖਰਾਬ ਬੈਟਰੀ ਸੀ ਤੇ ਇਸ ਨੂੰ ਮੈਂ ਘਰੇ ਮੀਨਿੰਗ ਜਿੱਦਾਂ ਕਿ ਇਹਦੇ 'ਚ ਪਾਣੀ ਵਗੈਰਾ ਪਾ ਕੇ ਇਸ ਬੈਟਰੀ ਵਿੱਚ ਤੇ ਇਹਨੂੰ ਇਨਵੇਟਰ ਉੱਤੇ ਚਾਰਜ ਕੀਤਾ ਹੈ ਤੇ ਇਹਦੇ ਉੱਤੇ ਬਾਰਾਂ ਵੋਲਟੇਜ ਦੀ ਬੈਟਰੀ ਹੈ ਸਪਲੈਂਡਰ ਬਾਈਕ ਦੀ, ਤੇ ਇਹਦੇ ਮੈਂ ਚਾਰਜ ਕਰਕੇ ਤੇ ਮੈਂ ਲਾਈਟਸ ਮੇਰੇ ਸਾਈਕਲ ਦੀਆਂ ਚਲਾਉਣਾ।
ਅੱਛਾ, ਬੈਟਰੀ ਜਿਹੜੀ ਇਹ ਖਰਾਬ ਹੋਈ ਇਸਤੇਮਾਲ ਕੀਤੀ ਤੁਸੀਂ, ਇਹਨੂੰ ਦੁਬਾਰਾ ਜਿਹੜਾ ਤੁ- ਤੁਸੀਂ ਵਰਤੋਂ ਦੇ ਵਿੱਚ ਲੈ ਆਂਦਾ, ਤੇ ਇਹਨੂੰ ਚਾਰਜ ਫਿਰ ਕਿੱਦਾਂ ਕਰਦੇ ਹੋ?
ਹਾਂਜੀ ਹਾਂਜੀ, ਇਹ ਮੈਂ ਖਰਾ ਹਾਂਜੀ, ਇਹਨੂੰ ਹੁਣ ਮੈਂ ਚਾਰਜ ਇਸ ਤਰ੍ਹਾਂ ਕਰਦਾ ਹਾਂ, ਜਿਹੜੇ ਆਪਣੇ ਆਮ ਘਰਾਂ ਵਿੱਚ ਇਨਵੇਟਰ ਹੁੰਦੇ, ਉਹਨਾਂ ਮੈਂ ਇਨਵੇਟਰਸ ਨੂੰ ਉੱਤੇ ਇਹਦੇ ਜਿਹੜੇ ਮੀਨਿੰਗ ਪਲੱਸ ਮਾਈਨਸ ਦੇ ਜੋੜ ਉਹਨਾਂ ਨੂੰ ਦੋਵਾਂ ਨੂੰ ਲਗਾ ਕੇ ਤੇ ਇਹਨੂੰ ਮੈਂ ਰਾਤ ਭਰ ਛੱਡ ਦੇਣਾ। ਏਦਾਂ ਇਹ ਨਹੀਂ ਕਿ ਆਪਾਂ ਸੋਚਦੇ ਕਿ ਬੈਟਰੀ ਸੜ ਜਾਏਗੀ, ਬੈਟਰੀ ਨਾ ਸੜੇਗੀ ਤੇ ਨਾ ਹੀ ਇਨਵੇਟਰ ਦਾ ਇਹਦੇ ਨਾਲ ਕੋਈ ਮੀਨਿੰਗ ਖਰਾਬ ਹੋਏਗਾ। ਇਹ ਇਹ ਹੋਏਗਾ ਕਿ ਜਦੋਂ ਆਪਣੀ ਬੈਟਰੀ ਚਾਰਜ ਹੋ ਗਈ, ਇਨਵੇਟਰ ਨੇ ਇੱਕ ਨਾ ਟੀ ਦੀ ਆਵਾਜ਼ ਕੱਢ ਦੇਣੀ ਹੈ। ਜੇ ਉਹਨੇ ਟੀ ਦੀ ਆਵਾਜ਼ ਕੱਢਤੀ, ਆਟੋਮੈਟਿਕ ਹੀ ਇਹਨੇ ਬੈਟਰੀ ਨੇ ਕੱਟ ਕਰ ਜਾਣਾ, ਜਿਹਦੇ ਨਾਲ ਮੀਨਿੰਗ ਨਾ ਇਨਵੇਟਰ ਨੂੰ ਨੁਕਸਾਨ ਹੁੰਦਾ ਤੇ ਨਾ ਹੀ ਇਹਨੂੰ, ਇਹਨੇ ਉਸੇ ਵੇਲੇ ਬੈਟਰੀ ਦੇ ਲੈਣਾ ਛੱਡ ਦੇਣਾ।
ਇਹਦੀ ਟ੍ਰੇਨਿੰਗ ਲਈ ਹੈ ਤੁਸੀਂ ਕਿ ਜਾਂ ਤੁਹਾਨੂੰ ਵੈਸੇ ਹੀ ਅਹ, ਮਤਲਬ ਨੌਲੇਜ ਇਸ ਚੀਜ਼ ਦੀ?
ਇਹਦੀ ਨਾ ਮੈਂ ਕਿਸੇ ਤੋਂ ਟ੍ਰੇਨਿੰਗ ਲਈ ਹੈ, ਇਹ ਮੈਨੂੰ ਦੂਜਿਆਂ ਵੱਲੋਂ ਵੇਖ ਵੇਖ ਕੇ, ਜਿਵੇਂ ਹੁਣ ਕਈ ਲੋਕ ਐਦਾਂ ਹੀ ਮੀਨਿੰਗ ਵੀਡੀਓ ਵਗੈਰਾ ਵੇਖਦੇ ਆ, ਮੋਟਰਸਾਈਕਲ ਮੋਡੀਫਾਈਡ ਕਰਦੇ, ਸਾਈਕਲ ਕਰਦੇ ਆ, ਤੇ ਮੇਰਾ ਵੀ ਉਹਨਾਂ ਚੀਜ਼ਾਂ ਨੂੰ ਵੇਖ ਕੇ ਮੇਰਾ ਵੀ ਜੀਅ ਕਰਦਾ ਸੀ। ਤੇ ਮੈਂ ਏਦਾਂ ਹੀ ਪਹਿਲਾਂ ਮੈਂ ਇਹਦੀ ਸਟਾਰਟਿੰਗ ਕੀਤੀ ਜਿਹੜੇ ਛੋਟੇ ਸੈੱਲ ਹੁੰਦੇ ਆ, ਉਦੋਂ ਮੈਂ ਦੋ ਦੋ ਵੋਲਟੇਜ ਦੇ ਬਲਬ ਤੋਂ ਸਟਾਰਟਿੰਗ ਕੀਤੀ ਸੀ ਤੇ ਫਿਰ ਮੈਂ ਨੌਂ ਵੋਲਟੇਜ ਦੀ ਬੈਟਰੀ ਤੋਂ ਕੀਤਾ ਤੇ ਹੌਲੀ ਹੌਲੀ ਮੈਨੂੰ ਆਪਣੇ ਆਪ ਹੀ ਮੀਨਿੰਗ ਇਹ ਚੀਜ਼ ਦੀ ਨੌਲੇਜ ਹੋ ਗਈ। ਮੀਨਿੰਗ ਜਿਵੇਂ ਹੁਣ ਮੈਂ ਕੰਮ ਕਰਦਾ ਗਾ ਤੇ ਮੈਨੂੰ ਆਪਣੇ ਆਪ ਹੀ ਦੀ ਨੌਲੇਜ ਹੋ ਗਈ, ਤੇ ਜਿਹਦੇ ਕਰਕੇ ਮੈਨੂੰ ਇਹ ਅੱਜ ਮੈਂ ਬੈਟਰੀ ਤੇ ਚਲਾ ਸਕਦਾ ਸਾਰਾ ਕੁਝ।
ਅੱਗੇ ਜਿਹੜਾ ਕੀ ਪ੍ਰੋਸੈਸ ਹੈ ਤੁਹਾਡਾ, ਇਹਨੂੰ ਹੋਰ ਵੀ ਮੋਡੀਫਾਈ ਕਰੋਗੇ?
ਹਾਂਜੀ, ਅੱਗੇ ਮੇਰਾ ਇਹ ਪ੍ਰੋਸੈਸ ਹੈ ਹੁਣ ਕਿ ਇਹ ਮੈਂ ਸਾਰੇ ਸਾਈਕਲ ਉੱਤੇ ਲਾਈਟਿੰਗ ਵੀ ਥੋੜੀ ਜਿਹੀ ਵਧਾਊਂਗਾ ਤੇ ਹੁਣ ਜਿੰਨੀਆਂ ਮੈਂ ਤੁਹਾਨੂੰ ਆਹ ਤਾਰਾਂ ਏਦਾਂ ਦੇਖ ਰਹੀਆਂ, ਮੈਂ ਸਾਰੀਆਂ ਤਾਰਾਂ ਨੂੰ ਕਵਰ ਕਰਨਾ ਹੈ, ਜਿਵੇਂ ਮੀਨਿੰਗ ਸਾਈਕਲ ਵਿੱਚ ਇੱਕ ਵੀ ਤਾਰ ਨਾ ਨਜ਼ਰ ਆਵੇ। ਤੇ ਹੁਣ ਮੈਂ ਸੋਚ ਰਿਹਾ ਕਿ ਹੁਣ ਇਹਦੇ ਵਿੱਚ ਮੈਂ ਹੂਟਰ ਤੇ ਹੋਰ ਵੀ ਇਹਦੇ ਵਿੱਚ ਮੈਂ ਹਾਰਨ ਫਿੱਟ ਕਰਨੇ ਆ। ਤੇ
ਇਹ ਅਜੇ ਤੁਹਾਡੀ ਜਿਹੜੀ ਇਹ ਸ਼ੁਰੂਆਤ ਹੀ ਕਹਿ ਸਕਦੇ ਹਾਂ।
ਹਾਂਜੀ, ਸ਼ੁਰੂਆਤ ਹੈ। ਤੇ ਇੱਕ ਹੋਰ ਮੈਂ ਜੁਗਾੜ ਬਣਾਇਆ ਹੈ ਕਿ ਜਿਵੇਂ ਹੁਣ ਕੋਈ ਬੰਦਾ ਮੇਰੇ ਪਿੱਛੇ ਬੈਠ ਜਾਂਦਾ, ਇਹ ਬੈਟਰੀ ਤੇ ਪੈਰ ਰੱਖੇਗਾ, ਇਹਦੇ ਬਾਕਸ ਨੂੰ ਟੁੱਟਣ ਦਾ ਹੀ ਬੜਾ ਡਰ ਹੈ। ਇਸੇ ਕਰਕੇ ਇੱਕ ਮੈਂ ਇਹ ਪੱਤਰੀ ਨਾਲ ਇੱਥੇ ਜੁਗਾੜ ਬਣਾਇਆ ਹੈ, ਜਿਹਨਾਂ ਕੋਈ ਬੰਦਾ ਰੱਖੇਗਾ ਤੇ ਇੱਥੇ ਪੈਰ ਰੱਖ ਸਕਦਾ ਹੈ। ਇਹ ਹੁਣ ਜਿਵੇਂ ਐਸੇ ਨੀਚੇ ਚਲੇ ਜਾਂਦੀ, ਪਰ ਇਹ ਟੁੱਟੂਗੀ ਨਹੀਂ, ਇਹਨੇ ਨੀਚੇ ਚਲੇ ਜਾਣਾ। ਇਹ ਏਦਾਂ ਫੋਲਡ ਵੀ ਹੋ ਜਾਂਦੀ ਅੰਦਰ ਨੂੰ। ਤੇ
ਕਿੰਨਾ ਟਾਈਮ ਹੋ ਗਿਆ ਜਿਹੜਾ ਤ- ਇਹ, ਅਹ, ਤੁਸੀਂ ਇਹ ਕਰ ਰਹੇ ਹੋ ਤੇ ਕਿੰਨਾ ਟਾਈਮ ਲੱਗਾ ਟੋਟਲ ਇਹਨੂੰ ਤਿਆਰ ਹੋਣ 'ਚ?
ਇਹਨੂੰ ਤਿਆਰ ਹੋਣ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਮੈਨੂੰ ਹੁਣ ਜਿਵੇਂ ਪਹਿਲਾਂ ਮੈਂ ਛੋਟਾ ਹੁੰਦਾ ਸੀ, ਮੈਂ ਹੌਲੀ ਹੌਲੀ ਕੀਤਾ, ਜਦੋਂ ਮੈਂ ਛੋਟਾ ਹੁੰਦਾ ਸੀ ਉਦੋਂ ਮੈਨੂੰ ਥੋੜਾ ਚਿਰ ਲੱਗਾ, ਤੇ ਜੇ ਆਪਾਂ ਸਾਰਾ ਲਾਈਏ ਕਿ ਮੈਨੂੰ ਟਾਈਮ ਲੱਗ ਗਿਆ ਹੈ ਕਿ ਦੋ ਤਿੰਨ ਦਿਨਾਂ ਦਾ ਟਾਈਮ ਲੱਗਾ ਸੀ। ਹੁਣ ਇਹਦੀ ਮੈਂ ਨਿਊ ਲੁੱਕ ਇੱਕ ਦੋ ਤਿੰਨ ਦਿਨ ਹੋਏ ਮੈਂ ਤਿਆਰ ਕੀਤੀ ਹੈ, ਜਿਸ 'ਚ ਮੈਂ ਆਹ ਨਿਊ ਲਾਈਟਿੰਗ ਕੀਤੀ ਹੈ। ਪਹਿਲਾਂ ਇਹ 'ਚ ਫੋਰ ਵੋਲਟੇਜ ਦੇ ਬਲਬ ਲੱਗੇ ਸੀ, ਉਹ ਵੀ ਮੇਰੇ ਤੋਂ ਵੀਡੀਓ ਹੈਗੀ। ਤੇ ਮੇਰੀ ਕਲਾਸ ਹੈ, ਮੈਂ ਫੋਰਥ ਕਲਾਸ ਵਿੱਚ ਪੜ੍ਹਦਾ ਹਾਂ ਤੇ ਮੇਰੀ ਮੀਨਿੰਗ ਸਟੱਡੀ ਵਿੱਚ ਵੀ ਵਧੀਆ ਹੈ, ਮੇਰੀ ਮੀਨਿੰਗ ਫਸਟ ਪੋਜੀਸ਼ਨ ਆਉਂਦੀ ਹੈ ਸਕੂਲ ਵਿੱਚ।
ਸਕੂਲ ਵਾਲਿਆਂ ਨੂੰ ਪਤਾ ਵੀ ਇੰਨਾ ਵੱਡਾ ਜਿਹੜਾ ਉਹ ਇੰਜੀਨੀਅਰ ਸਾਡੇ ਸਕੂਲ ਦੇ ਵਿੱਚ ਪੜ੍ਹਦਾ?
ਸਕੂਲ ਵਾਲਿਆਂ ਨੂੰ ਇਹ ਮੇਰੀ ਚੀਜ਼ ਬਾਰੇ ਮੀਨਿੰਗ ਅਜੇ ਮੈਂ ਦੱਸਿਆ ਨਹੀਂ, ਨੌਲੇਜ ਇੰਨਾ ਨਹੀਂ ਪਤਾ, ਪਰ ਇੰਨਾ ਹੈਗਾ ਕਿ ਮੈਨੂੰ ਪੂਰੇ ਸਕੂਲ ਵਿੱਚ ਮੀਨਿੰਗ ਸਾਰਾ ਸਕੂਲ ਨੂੰ ਇੰਨਾ ਮੈਂ ਪਤਾ ਕਿ ਹੁਣ ਮੈਨੂੰ ਕਈ ਵਾਰ ਕੋਈ ਟੀਚਰ ਕਹਿੰਦੇ ਆ ਕਿ ਤੁਸੀਂ ਹੁਣ ਜਿਵੇਂ ਕਹਿ ਦਿੰਦੇ ਕੋਈ ਟੀਚਰ ਕਿ ਜੇ ਤੁਸੀਂ ਇਹਨੂੰ ਹੱਥ ਲਗਾਓ ਕਿ ਕੀ ਕਹਿੰਦੇ ਹੁਣ ਜਿਵੇਂ ਪਲੱਗ ਉਹਨੂੰ ਹੱਥ ਲਗਾਓ ਤੇ ਆਪਾਂ ਨੂੰ ਕਰੰਟ ਪਏਗਾ, ਪਰ ਮੈਂ ਮੈਮ ਨੂੰ ਕਹਿੰਦਾ ਕਿ ਇਹ ਇਹ ਸੋਚਣਾ ਵੀ ਨਹੀਂ ਹੁੰਦਾ ਕਿ ਤੁਸੀਂ ਮੈਮ ਇਹ ਵੀ ਕਈ ਕਹਿ ਦਿੰਦੇ ਕਿ ਸੁੱਚ ਚਲਾਓਗੇ ਤਾਂ ਫਿਰ ਪਊਗਾ। ਮੈਂ ਮੈਮ ਨੂੰ ਇੱਕ ਦਿਨ ਇਹ ਵੀ ਡਾਊਟ ਕਲੀਅਰ ਕੀਤਾ ਸੀ ਕਿ ਮੈਮ ਸੁੱਚ ਨਾਲ ਹੀ ਨਹੀਂ ਹੁੰਦਾ, ਮੀਨਿੰਗ ਇਹ ਵੀ ਹੋ ਸਕਦਾ ਨੂੰ ਡਾਇਰੈਕਟ ਬੱਤੀ ਵੀ ਲੱਗੀ ਹੋ ਸਕਦੀ ਜਿਹਨਾਂ ਸੁੱਚ ਨਾਲ ਨਾ ਕੰਟੈਕਟ ਹੋਵੇ। ਤੇ ਮੈਂ ਇਹ ਵੀ ਕਿਹਾ ਕਿ ਜੇ ਬਾਹਰ ਰੱਖਾਂਗੇ ਉਂਗਲ ਉਹਦੇ ਨਾਲ ਨਹੀਂ ਹੁੰਦਾ, ਜੇ ਆਪਣੀਆਂ ਦੋਵੇਂ ਉਂਗਲਾਂ ਪਲੱਸ ਪਲੱਸ ਤੇ ਮਾਈਨਸ ਮੀਨਿੰਗ ਪੋਜ਼ਿਟਿਵ ਤੇ ਨੈਗੇਟਿਵ ਇਕੱਠਾ ਜੁੜਨਗੇ ਤਾਂ ਉਹਦੇ ਨਾਲ ਕਰੰਟ ਪੈਦਾ ਹੋਏਗਾ, ਉਦਾਂ ਹੋਏਗਾ ਨਹੀਂ ਕਰੰਟ ਪੈਦਾ।
ਅੱਛਾ, ਕਦੀ ਝਟਕਾ ਤਾਂ ਨਹੀਂ ਲੱਗਾ ਪੰਗੇ ਲੈਂਦਿਆਂ?
ਮੈਨੂੰ ਨਹੀਂ ਜੀ, ਮੈਨੂੰ ਕਦੀ ਝਟਕਾ ਨਹੀਂ ਲੱਗਿਆ ਹਜੇ ਤੱਕ। ਮੇਰੇ ਸਕੂਲ ਦਾ ਨਾਮ ਹੈ ਜੀ Kalgidhar public school, ਜਿਹੜਾ ਖੇਮਕਰਨ ਰੋਡ ਭਿੱਖੀਵਿੰਡ 'ਚ ਆ, ਤੇ ਜਿਹੜੇ ਪ੍ਰਿੰਸੀਪਲ ਹੈ ਉਹਨਾਂ ਵੱਲੋਂ ਵੀ ਮੈਨੂੰ ਬੜਾ ਸਹਿਯੋਗ, ਮੈਨੂੰ ਸਪੋਰਟ ਕਰਦੇ ਆ, ਜਿਨ੍ਹਾਂ ਦਾ ਨਾਮ ਹੈ ਬੁੱਢਾ ਸਿੰਘ ਮੱਲੀ, ਤੇ ਉਹ ਮੈਨੂੰ ਬੜਾ ਸਪੋਰਟ ਕਰਦੇ ਆ ਕਿਉਂਕਿ ਮੇਰੀ ਪੜ੍ਹਾਈ 'ਚ ਵਧੀਆ ਹੈ ਮੈਂ, ਤੇ ਉਹਨਾਂ ਨੇ ਮੀਨਿੰਗ ਹੁਣ ਮੈਨੂੰ ਤਿੰਨ ਜਿੰਨੀ ਵਾਰ ਵੀ।